ਸਰਹੱਦੀ ਪਿੰਡ ਮੰਝ ਵਿਖੇ ਰਾਵੀ ਦਰਿਆ ਅਤੇ ਸੱਕੀ ਨਾਲੇ ਦੇ ਪਾਣੀ ਦੀ ਮਾਰ ਹੇਠਾਂ ਆ ਕੇ ਤੁਸੀਂ ਬੰਨ੍ਹ ਤੋਂ ਪਾਰ ਹਜ਼ਾਰਾਂ ਏਕੜ ਫਸਲ ਬਾਗ ਬਰਬਾਦ ਹੋ ਜਾਣ ਦੀ ਖਬਰ ਹੈ। ਇਸ ਸੰਬੰਧੀ ਕਿਸਾਨ ਰਣਜੀਤ ਸਿੰਘ, ਗੁਰਕੀਰਤ ਸਿੰਘ, ਚੇਤਨ ਸਿੰਘ, ਨਿਰਭੈ ਸਿੰਘ, ਗੁਰਜੀਤ ਸਿੰਘ, ਰਘਵੀਰ ਸਿੰਘ, ਸਰਬਜੀਤ ਸਿੰਘ, ਜੱਗਾ ਸਿੰਘ, ਗੁਰਵਿੰਦਰ ਸਿੰਘ, ਪਸ਼ੋਰਾ ਸਿੰਘ, ਬਹਿਲਾਰ ਸਿੰਘ, ਸਕੱਤਰ ਸਿੰਘ, ਮਲਕੀਤ ਸਿੰਘ ਆਦਿ ਨੇ ਦੁਖੀ ਮਨ ਨਾਲ ਦੱਸਿਆ ਕਿ ਰਾਵੀ ਦਰਿਆ ਦੇ ਸ਼ੱਕੀ ਨਾਲੇ ਦੇ ਪਾਣੀ ਦੀ ਮਾਰ ਨੇ ਸਰਹੱਦੀ ਪਿੰਡ ਮੰਝ ਦੇ ਰਕਬੇ ਦੀ ਤੁਸੀਂ ਤੋਂ ਪਾਰ ਹਜ਼ਾਰਾਂ ਏਕੜ ਜ਼ਮੀਨ ਬੀਜੀਆਂ ਝੋਨਾ, ਪੱਠੇ, ਹਰਾ ਚਾਰਾ ਅਤੇ ਬਾਗ ਵਿੱਚ ਬੀਜੇ ਸੰਤਰੇ, ਨਾਕ, ਅਮਰੂਦ ਆਦਿ ਫਸਲਾਂ ਪਾਣੀ ਦੀ ਹੇਠਾਂ ਆ ਕੇ ਬੁਰੀ ਤਰ੍ਹਾਂ ਬਰਬਾਦ ਹੋ ਗਏ ਹਨ। ਉਹਨਾਂ ਨੇ ਦੱਸਿਆ ਕਿ ਤਿੰਨ ਹਜ਼ਾਰ ਮੁਰਗੀਆਂ ਵੀ ਪਾਣੀ ਵਿੱਚ ਰੁੜ ਗਈਆਂ ਹਨ ਅਤੇ ਖੇਤਾਂ ਵਿੱਚ ਅਜੇ ਤੱਕ ਪੰਜ ਪੰਜ ਫੁੱਟ ਪਾਣੀ ਖੜ੍ਹਾ ਹੈ। ਸੱਕੀ ਨਾਲੇ ਵਿੱਚ ਅਜਨਾਲਾ ਸਾਈਡ ਤੋਂ ਹੜ੍ਹ ਦਾ ਸਾਰਾ ਪਾਣੀ ਇਕੱਠਾ ਹੋ ਰਿਹਾ ਹੈ, ਜਿੱਥੇ ਸੱਕੀ ਨਾਲੇ ਵਿੱਚ ਲੋਹੇ ਦੀਆਂ ਸੀਖਾਂ ਲੱਗੀਆਂ ਹੋਣ ਕਰਕੇ ਪਾਣੀ ਦੀ ਨਿਕਾਸੀ ਵਿੱਚ ਭਾਰੀ ਰੁਕਾਵਟਾਂ ਪੈਦਾ ਹੋ ਰਹੀਆਂ ਹਨ, ਜੋ ਕਿਸਾਨਾਂ ਦੀ ਫਸਲ ਬਰਬਾਦ ਦਾ ਮੁੱਖ ਕਾਰਨ ਬਣ ਰਹੀਆਂ ਹਨ। ਪਰ ਪ੍ਰਸ਼ਾਸਨ ਦੇ ਕਿਸੇ ਵੀ ਅਧਿਕਾਰੀ ਨੇ ਕੋਈ ਵੀ ਸਾਰ ਨਹੀਂ ਲਈ, ਇੱਥੋਂ ਤੱਕ ਕਿ ਜ਼ਿਲ੍ਹੇ ਦੇ ਡੀਸੀ ਨੇ ਵੀ ਮੌਕਾ ਨਹੀਂ ਦੇਖਿਆ। ਪਿੰਡ ਪਿੰਡ ਵਾਸੀਆਂ ਦਾ ਰੋਸ ਹੈ ਕਿ ਮੰਝ ਰਕਬੇ ਦੇ ਉਹਨਾਂ ਦੇ ਪੰਜਾਬ ਸਰਕਾਰ ਜ਼ਿਲ੍ਹੇ ਦੇ ਡੀਸੀ ਨੂੰ ਮੰਗ ਕੀਤੀ ਕਿ ਸਰਹੱਦੀ ਪਿੰਡ ਮੰਝ ਦੇ ਕਿਸਾਨਾਂ ਦੀ ਸਾਰ ਲਈ ਜਾਏ।
ਅਸੀਂ ਵੀਰ ਜੀ ਪੰਦਰਾਂ ਏਕੜ ਬਾਗ ਲਗਾਇਆ ਸੀਗਾ ਨਾਖਾਂ ਦਾ, ਵਿੱਚ ਉਹਦੇ ਸੰਤਰੇ ਲਗਾਏ ਸਨ ਤੇ ਨਾਲ ਅਮਰੂਦ ਲਗਾਇਆ ਸੀਗਾ। ਆਹ ਵੇਖੋ, ਸਾਡਾ ਹੜ੍ਹ ਦੇ ਪਾਣੀ ਦੇ ਨਾਲ ਸਾਰੇ ਸੰਤਰੇ ਸੁੱਕਦੇ ਜਾਣ ਰਹੇ ਹਨ, ਅੱਗੇ ਵੀ ਇਦਾਂ ਹੀ ਸੁੱਕ ਰਹੇ ਹਨ। ਤੇ ਇਹਦੇ ਵਿੱਚ ਅਸੀਂ ਕਿਤੇ ਹਲਦੀ ਲਗਾਈ ਸੀ, ਕਿਤੇ ਮਤਲਬ ਅਰਬੀ ਲਗਾਈ ਸੀ, ਤੇ ਸਾਰਾ ਦਾ ਸਾਰਾ ਵਿੱਚ ਹੜ੍ਹ ਦਾ ਪਾਣੀ ਆਉਣ ਦੇ ਕਰਕੇ ਸਾਰਾ ਕੁਝ ਖਰਾਬ ਹੁੰਦਾ ਜਾ ਰਿਹਾ ਹੈ। ਸਾਨੂੰ ਨਾਖਾਂ ਦੇ ਬਾਗ ਦੀ ਵੀ ਨਹੀਂ ਆਸ ਹੈਗੀ ਵੀ ਬਚੇਗਾ ਕਿ ਨਹੀਂ ਬਚੇਗਾ।
ਇਹਦੇ ਪੱਤੇ ਖੱਟੇ ਹੁੰਦੇ ਜਾਂਦੇ ਸਾਰੇ।
ਕੋਈ ਬਾਗਬਾਨੀ ਵਾਲੇ ਸਰਕਾਰੀ ਅਫਸਰਾਂ ਨੂੰ ਤ- ਦੱਸ
ਉਹਨਾਂ ਦੇ ਨਾਲ ਕੰਟੈਕਟ ਹੁੰਦਾ ਪਿਆ, ਕਹਿੰਦੇ ਤੁਹਾਨੂੰ ਮੁਆਵਜ਼ਾ ਮਿਲੇਗਾ, ਹੁਣ ਪਤਾ ਨਹੀਂ ਮਿਲੇਗਾ ਕਿ ਨਹੀਂ ਮਿਲੇਗਾ। ਅਸੀਂ ਤੇ ਪੂਰੀ ਮਤਲਬ ਰਕਮ ਖਿਲਾਰ ਕੇ ਪੰਦਰਾਂ ਏਕੜ ਦੇ ਵਿੱਚ ਤੁਹਾਨੂੰ ਪਤਾ ਹੈ ਕਿੰਨੀ ਆਮਦਨ ਆਉਂਦੀ ਹੈ, ਤੇ ਪੰਜ ਸਾਲ ਹੋ ਗਏ ਅਸੀਂ ਰਕਮ ਖਿਲਾਰੀ ਹੈ ਤੇ ਹੁਣ ਸਾਨੂੰ ਆਮਦਨ ਆਉਣ ਲੱਗੀ ਜੇ, ਤੇ ਹੁਣ ਸਾਡਾ ਨੁਕਸਾਨ ਹੋ ਗਿਆ ਜੇ ਹੜ੍ਹ ਦਾ ਪਾਣੀ ਆਉਣ ਕਰਕੇ।
ਇਹ ਪਿੰਡ ਕਿਹੜੀ ਜਗ੍ਹਾ ਪੈਂਦਾ ਹੈ? ਕਿਹੜੀ ਜਗ੍ਹਾ?
ਮੰਜ ਪਿੰਡ।
ਜ਼ਮੀਨ ਤੁਹਾਡੀ ਕਿੱਥੇ ਪੈਂਦੀ ਹੈ ਲਾਗੇ?
ਸਾਡਾ ਅਹ, ਮੰਜ ਪਿੰਡ ਜੇ, ਲੋਪੋਕੇ ਤਹਿਸੀਲ ਜੇ ਸਾਡੀ, ਤੇ ਮੰਜ ਪਿੰਡ ਦੇ ਰਕਬੇ ਦੇ ਵਿੱਚ ਸਾਡੀ ਜ਼ਮੀਨ ਆਉਂਦੀ ਹੈ ਜੀ।
ਇਹ ਬਾਰਡਰ ਦੇ ਨਜ਼ਦੀਕ ਆ?
ਹਾਂ,
ਹਾਂਜੀ, ਬਿਲਕੁਲ ਬਾਰਡਰ ਤੇ ਨਜ਼ਦੀਕ ਹੈ ਜੀ।
ਹਾਂਜੀ, ਕੀ ਨਾ ਭਾਜੀ?
ਰਣਜੀਤ ਸਿੰਘ ਜੀ।
ਕਿਹੜਾ ਪਿੰਡ ਜੀ?
ਪਿੰਡ ਮੰਜ।
ਆ ਕਿੰਨਾ ਕੁ ਤੁਹਾਡਾ ਨੁਕਸਾਨ ਹੋ ਗਿਆ?
ਇੱਥੇ ਸਾਡਾ ਕਰੋੜਾਂ ਰੁਪਈਆ ਦਾ ਨੁਕਸਾਨ ਹੋ ਗਿਆ। ਇੱਥੇ ਪੰਦਰਾਂ ਕਿੱਲੇ ਮੇਰਾ ਬਾਗ ਨਸ਼ਟ ਹੋ ਗਿਆ ਹੈ ਤੇ ਝੋਨੇ ਦੀ ਸਾਨੂੰ ਇੱਕ ਕਿਲੋ ਆਸ ਨਹੀਂ, ਕਿਹੜਾ ਸਾਡਾ ਕਰੋੜਾਂ ਰੁਪਈਆਂ ਦਾ ਫਸਲ ਸੀ, ਹਜ਼ਾਰਾਂ ਏਕੜ ਮੰਨਿਆਂ ਦਾ ਰਕਬਾ ਤੇ ਆਹ ਲੋਧੀ ਗੁੱਜਰ ਦਾ ਤੇ ਰਕਬਾ ਸਾਰਾ ਖਰਾਬ ਹੋ ਗਿਆ।
ਕੋਈ ਸਰਕਾਰੀ ਅਧਿਕਾਰੀ ਇੱਥੇ ਪਹੁੰਚਿਆ?
ਸਰਕਾਰੀ ਕੋਈ ਸਰਕਾਰੀ ਅਧਿਕਾਰੀ ਇੱਥੇ ਨਹੀਂ ਪਹੁੰਚਿਆ। ਉਹ ਲੋਧੀ ਵਾਲੇ ਪੁਲ ਤੋਂ ਹੀ ਮੁੜ ਜਾਂਦੇ ਨੇ। ਇੱਥੇ ਨਾ ਇਹਨਾਂ ਦਾ ਕੋਈ ਚਾਰਾ ਆਇਆ ਵਾ ਅਜੇ ਤੱਕ ਕਿਸੇ ਜਥੇਬੰਦੀ ਵੱਲੋਂ, ਨਾ ਕੋਈ ਤੂੜੀ ਆਈ ਆ। ਇਹ ਬੜੇ ਮੰਗ ਮੰਗ ਕੇ ਪਾਉਣ ਡਏ ਆ। ਪਿੰਡ ਇਹਨਾਂ ਦਾ ਜ਼ਰੂਰ ਉੱਚੇ ਥਾਂ ਹੈ, ਉਹਨਾਂ ਤੂੜੀਆਂ ਵੀ ਇੱਧਰ ਰੱਖੀਆਂ ਸੀ, ਚਾਰਾ ਵੀ ਇੱਧਰ ਸੀ, ਕਿੱਥੋਂ ਵੱਢ ਕੇ ਖੜਦੇ ਸੀ। ਇਹਨਾਂ ਦਾ ਕੁਛ ਨਹੀਂ ਰਿਹਾ ਤੇ ਨਾ ਇੱਥੇ ਕੋਈ ਅਧਿਕਾਰੀ ਆਉਣ ਡਿਆ ਏ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ?
ਆਈਆਂ ਨੇ ਸਾਨੂੰ ਮੁਆਵਜ਼ਾ ਦਿੱਤਾ ਜਾਵੇ, ਸਾਨੂੰ ਇੱਕ ਪੈਸੇ ਦੀ ਵੀ ਨਹੀਂ। ਜੇ ਚਾਹੋ ਤਾ- ਤਾਰਾਂ ਦੇ ਵਿੱਚੋਂ ਤਾਰਾਂ ਨਾ ਕੱਢੀਆਂ ਗਈਆਂ ਸੀਖਾਂ ਤੇ ਅਸੀਂ ਕਣਕ ਵੀ ਨਹੀਂ ਇੱਥੇ ਬੀਜ ਸਕਦੇ।
ਇਹ ਪਾਣੀ ਇਹ ਬੰਦ ਹੋਇਆ ਕਿ ਉਦਾਂ ਹੀ ਵਗਣ ਦਿਆ ਜੀ?
ਪਾਣੀ ਉਸੇ ਤਰ੍ਹਾਂ ਹੀ ਵਗਣ ਡਿਆ। ਵੇਖੋ ਕੀ ਹਾਲਤ ਹੋ ਗਈ ਆ, ਪਾਣੀ ਮੁਸ਼ਕ ਗਿਆ ਵਾ,
ਖਲੋ ਗਿਆ ਕਿ ਵਗਣ ਕਾ ਤੁਹਾਡੇ?
ਹਾਂ,
ਇਹ ਕਿੰਨੇ ਚਿਰ ਹੋ ਗਿਆ ਪਾਣੀ ਜਦੋਂ ਦਾ ਹੜ੍ਹ ਆ, ਜਦੋਂ ਉਦੋਂ ਦਾ ਪਾਣੀ ਆ?
ਉਧਰ ਪਾਣੀ ਪਹਿਲਾਂ ਸਾਨੂੰ ਪਾਕਿਸਤਾਨ ਵੱਲੋਂ ਪਾਣੀ ਦਰਿਆ ਮੁੜਦਾ ਪਛਾਂ, ਰਾਵੀ ਦਰਿਆ ਪਛਾਂ ਮੁੜਦਾ।
ਪੱਚੀ ਤਰੀਕ ਦਾ, ਪੱਚੀ ਤਰੀਕ
ਉਧਰ ਪਾਣੀ ਇਦੋਂ ਅਜੇ ਅੱਠ ਫੁੱਟ ਜ਼ਿਆਦਾ ਸੀ, ਹੁਣ ਰਾਵੀ ਪਛਾਂ ਮੁੜਿਆ ਤੇ ਪਿੱਛੋਂ ਅੱਜ ਨਾਲੇ ਵੱਲੋਂ ਪਾਣੀ ਆਉਣਾ ਸ਼ੁਰੂ ਹੋ ਗਿਆ ਏ। ਇਹ ਇੱਥੇ ਆਣ ਕੇ ਪਾਣੀ ਖਲੋ ਗਿਆ ਏ, ਪਾਣੀ ਅੱਗੋਂ ਲੱਥਦਾ ਨਹੀਂਗਾ।
ਜੀ
ਕੀ ਸਰਕਾਰ ਤੋਂ ਕੀ ਆਸ ਰੱਖੀ ਤੁਸੀਂ?
ਇਹ ਨਾ ਆਸ ਹੀ ਲੱਥਣ ਦੀ। ਸਰਕਾਰ ਤੋਂ ਹੀ ਨੇ ਸਾਨੂੰ ਵੱਧ ਤੋਂ ਵੱਧ ਮੁਆਵਜ਼ਾ ਦੇਣ, ਸਾਡੇ ਮਾਲ ਡੰਗਰ ਦਾ ਚਾਰਾ ਘੱਲਣ, ਤੂੜੀ ਘੱਲਣ।
ਅਸੀਂ ਭਰਾ ਉੱਤੇ ਗਏ ਹੁਣ ਗਏ ਆ, ਆਉਂਦੇ ਆ।
ਕੇ ਗਰੀਬ ਕਈਆਂ ਲੋਕ ਇੱਕ ਕਿਲੋ ਦੀ ਵੀ ਨਹੀਂ ਆਸ ਹੈਗੀ ਕਿਸੇ ਨੂੰ ਇੱਥੇ ਇਹ ਇਲਾਕੇ 'ਚ ਨਾ, ਮੰਨਿਆਂ ਦੇ ਇਲਾਕੇ 'ਚ ਕਿਲੋ ਦੀ ਵੀ ਨਹੀਂ ਆਸ ਹੈਗੀ।
ਆਜੋ ਲੋਧੀ ਆ ਜਾਓ, ਪੰਜ ਸੱਤ ਜਣੇ ਫੇਰ ਆਣ ਕੇ ਲੋਧੀ ਆਉਣਾ ਮਾਸੀ ਨੂੰ ਫੇਰ ਰੱਖਣਾ।
ਇਹ ਪੈਲੀਆਂ ਕੋਈ ਠੇਕੇ ਤੇ ਲਈਆਂ ਆ?
ਠੇਕੇ ਦੇ ਸੱਤਰ ਸੱਤਰ ਹਜ਼ਾਰ ਨੂੰ ਠੇਕੇ ਤੇ ਲਈਆਂ ਨੇ, ਤੇ ਕਿੱਥੋਂ ਠੇਕਾ ਭਰਨਗੇ? ਕਰਜ਼ਾ ਚੁੱਕ ਕੇ ਨਾ ਠੇਕਾ ਦਿੱਤਾ ਏ।
ਓਏ ਆਹੋ, ਉਹ ਸਾਰਾ ਗੱਲ ਕਰੀਏ ਨਾ ਇੱਥੇ ਆ ਜਾਓ।
ਮਾਰੇ ਠਾਈ।
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਹੜ੍ਹ ਪੀੜਤ ਦੇ ਵਾਸਤੇ ਪਤਾ ਨਹੀਂ ਕਿੰਨੇ ਕੁ ਹਜ਼ਾਰਾਂ ਹੀ ਪਿੰਡ ਡੁੱਬ ਚੁੱਕੇ ਨੇ ਤੇ ਇੱਕ ਲੋਧੀ ਗੁੱਜਰ ਦੇ ਮੰਜ ਰਕਬਾ ਜਿਹੜਾ ਬਹੁਤ ਜ਼ਿਆਦਾ ਡੁੱਬਾ ਹੋਇਆ ਹੈ। ਇੱਕ ਲੋਧੀ ਦੇ ਪੁਲ ਦੇ ਵਿੱਚ ਕੰਧਾਂ ਕੀਤੀਆਂ ਗਈਆਂ ਨੇ, ਉਹ ਵਿੱਚੋਂ ਕੱਢੀਆਂ ਜਾਣ। ਇੱਕ ਮੰਜ ਦੇ ਅਗਲੇ ਤਾਰਾਂ ਦੇ ਲਾਗੇ ਪੁਲ ਹੈ ਜਿਹੜਾ, ਉਹਦੇ ਚੋਂ ਸੀਖਾਂ ਕੱਢੀਆਂ ਜਾਣ ਤੇ ਪਾਣੀ ਸਾਡਾ ਨਿਕਲ ਚੁੱਕੇ, ਨਹੀਂ ਤੇ ਸਾਨੂੰ ਕਣਕਾਂ ਬੀਜਣੀਆਂ ਮੁਸ਼ਕਲ ਹੋ ਗਈਆਂ ਨੇ। ਨਹੀਂ ਤੇ ਸਾਡੇ ਹਿਸਾਬ ਨਾਲ ਜਿਹੜੇ ਠੇਕੇ ਤੇ ਭਰਾਵਾਂ ਮਾੜਿਆਂ ਵਿਚਾਰਿਆਂ ਲਈਆਂ ਨੇ, ਉਹਨਾਂ ਨੂੰ ਵੀ ਪਰੇਸ਼ਾਨੀ ਬਹੁਤ, ਉਹਨਾਂ ਤੇ ਬਹੁਤ ਜ਼ਿਆਦਾ ਸਾਰਾ ਕਰਜ਼ੇ ਚੁੱਕ ਕੇ ਲਈਆਂ ਨੇ, ਉਹ ਹੁਣ ਕਿੱਧਰ ਜਾਣਗੇ? ਘੱਟੋ ਘੱਟ ਤੇ ਪੰਜਾਹ ਹਜ਼ਾਰ ਦੀ ਮੰਗ ਕਰਦੇ ਅਸੀਂ।
ਛੇ ਛੇ ਇੰਚ ਦੇ।
ਕੋਈ ਆਂਦੇ ਮੁਰਗੀ ਖਾਨਾ ਡੁੱਬ ਗਿਆ।
ਕੋਈ ਅਜੇ ਤੱਕ ਜਥੇਬੰਦੀ ਆਈ ਨਹੀਂ, ਨਾ ਸਰਕਾਰੀ ਅਧਿਕਾਰੀ ਆਇਆ ਹੈ।
ਕੋਈ ਵੀ ਨਹੀਂ ਇੱਥੇ ਆਇਆ, ਨਾ ਕੋਈ ਸਰਕਾਰੀ ਅਧਿਕਾਰੀ ਆਇਆ। ਜੇ ਕੋਈ ਆਉਂਦਾ ਤੇ ਉੱਥੇ ਫੋਟੋ ਲਵਾ ਕੇ ਲੋਧੀਓ ਪਾਣੀ 'ਚ ਖਲੋ ਕੇ ਵਾਪਸ ਚਲੇ ਜਾਂਦਾ। ਇੱਧਰ ਕੋਈ ਇਹਨੇ ਅਜੇ ਤੱਕ ਮੰਗ ਨਹੀਂ ਕੀਤੀ,
ਮੰਨਿਆਂ ਦੀ ਕਿਸੇ ਨੇ ਖਬਰ ਨਹੀਂ ਲਈ ਤੇ
ਆਹ ਡੀਸੀ ਸਾਹਿਬ ਤੋਂ ਮੰਗ ਕਰਦੇ, ਡੀਸੀ ਸਾਹਿਬ ਆਣ ਕੇ ਮੌਕਾ ਵੇਖਣਾ।
ਕੋਈ ਵੀ ਕਿਸੇ ਦੀ ਸਾਰ ਨਹੀਂ ਹੋਈ।
ਹਾਂ, ਡੀਸੀ ਸਾਹਿਬ ਆਵੇ, ਸਾਡੇ ਪੁਲ ਦਾ ਮੌਕਾ ਵੇਖੇ।
ਡੀਸੀ ਸਾਹਿਬ ਆਵੇ, ਆਣ ਕੇ ਮੌਕੇ ਵੇਖਣ, ਦੋਵਾਂ ਪੁਲਾਂ ਦਾ ਵੇਖ ਕੇ ਤੇ ਸਾਨੂੰ ਉਹ ਸਹੀ ਕਰਕੇ ਦੇਣ। ਉਹ
ਕਿੰਨਾ ਕੁ ਨੁਕਸਾਨ, ਕਿੰਨੇ ਏਕੜ ਜ਼ਮੀਨ ਖਰਾਬ ਹੋ ਗਈ ਤੁਹਾਡੀ?
ਸਾਡੇ ਮੰਨਿਆਂ ਦੀ ਘੱਟ ਤੋਂ ਘੱਟ ਨਹੀਂ ਤੇ ਹਜ਼ਾਰ ਏਕੜ ਹੋਊਗੀ।
ਇਹ ਤਾਂ ਯਾਰ।
ਕੋਈ ਬਾਗ ਵਾਲੇ ਫਲਦਾਰ ਬੂਟੇ ਵੀ ਆ?
ਬਾਗ ਜਿਹੜਾ ਵਾ ਰਣਜੀਤ ਸਿੰਘ ਦਾ ਬਾਗ ਆ, ਪੰਦਰਾਂ ਕਿੱਲੇ ਤੋਂ ਵੱਧ ਬਾਗ ਆ, ਜੋ ਅੱਜ ਬੇਕਾਰ ਹੋ ਰਿਹਾ, ਸੁੱਕ ਰਹੇ ਬੂਟੇ ਸਾਰੇ, ਦੋ ਚਾਰ ਦਿਨ ਚ ਹੀ ਸਾਰੇ ਖਤਮ ਹੋ ਜਾਣੇ ਆ।
ਪ੍ਰਸ਼ਾਸਨ ਵਾਲਾ ਕੋਈ ਨਹੀਂ ਪਹੁੰਚਿਆ ਜੀ?
ਕੋਈ ਨਹੀਂ ਜੀ ਅਜੇ ਤੱਕ ਪਹੁੰਚਿਆ, ਸਾਡੇ ਕਿਸੇ ਸਾਰ ਨਹੀਂ ਲਈ ਅਜੇ ਤੱਕ। ਨਾ ਕੋਈ ਡੀਸੀ ਸਾਹਿਬ ਇੱਥੇ ਆਇਆ, ਨਾ ਕੋਈ ਹੋਰ ਆਇਆ। ਜੇ ਆਉਂਦਾ ਕੋਈ ਐਮਐਲਏ ਆਉਂਦਾ ਤੇ ਉਹ ਫੋਟੋ ਲਵਾ ਕੇ ਵਾਪਸ ਚਲੇ ਜਾਂਦਾ। ਕਿਸੇ ਨੇ ਨਹੀਂ ਆਖਿਆ ਵੀ ਤੁਹਾਨੂੰ ਮੁਆਵਜ਼ਾ ਇਸ ਹਿਸਾਬ ਨਾਲ ਦਿੱਤਾ ਜਾਊਗਾ ਜਾਂ ਇਸ ਹਿਸਾਬ ਨਾਲ ਦਿੱਤਾ ਜਾਊਗਾ। ਕੁਛ ਨਹੀਂ ਕਿਸੇ ਨੇ ਦਿੱਤਾ ਅਜੇ ਤੱਕ।